ਹਰਮੀਤ ਸਿੰਘ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਗੁੰਡਾਗਰਦੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਇਸ ਕਰਕੇ ਕਿ ਪੱਤਰਕਾਰ ਭਾਈਚਾਰੇ ਵੱਲੋਂ ਜੋ ਸਾਡੇ ਕਲੱਬ ਹੈ, ਸ਼ਹੀਦ ਊਧਮ ਸਿੰਘ ਕਲੱਬ ਹੈ, ਉਹਨਾਂ ਦੇ ਆਗੂ ਸੁਨੀਲ ਜਿੰਦਲ ਜੀ, ਉਹਨਾਂ ਦੀ ਅਗਵਾਈ ਹੇਠ ਅਸੀਂ ਇੱਕ ਜੋ ਮਰਿਆਦਾ ਦਾ ਘਾਣ ਹੋਇਆ ਹੈ। ਦੇਖੋ, ਇੱਕ ਐਮਐਲਏ ਹੁੰਦਾ ਹੈ, ਕੋਈ ਬੋਲੀ ਦੀ ਮਰਿਆਦਾ ਹੁੰਦੀ ਆ, ਔਰ ਖਾਸ ਤੌਰ ਤੇ ਜਿਹੜੇ ਮੀਡੀਆ ਦੇ ਜਿਹੜੇ ਜਿਨ੍ਹਾਂ ਨੇ ਸਾਡੀ ਗੱਲ ਨੂੰ ਪਹੁੰਚਾਉਣਾ ਹੁੰਦਾ ਲੋਕਾਂ ਤੱਕ, ਜਿਹਨੂੰ ਅਸੀਂ ਚੌਥਾ ਥੰਮ ਕਹਿੰਦੇ ਹਾਂ ਲੋਕਤੰਤਰ ਦਾ ਮੀਡੀਆ ਨੂੰ, ਉਹ ਮੀਡੀਆ ਦੇ ਬੁਲਾਰਿਆਂ ਨੂੰ sandeep ladhuka ਜਿਹੜੇ A B C channel ਦੇ ਪੱਤਰਕਾਰ ਸੀ, ਉਹਨਾਂ ਨੂੰ ਬਹੁਤ ਮਾੜੇ ਸ਼ਬਦ ਬੋਲੇ ਗਏ ਹਰਮੀਤ ਸਿੰਘ ਪਠਾਨਮਾਜਰਾ ਐਮਐਲਏ ਵੱਲੋਂ, ਔਰ ਉਸ ਗੱਲ ਦਾ ਅਸੀਂ ਬਹੁਤ ਵਿਰੋਧ ਕਰਦੇ ਹਾਂ। ਗੱਲਾਂ ਬਾਤਾਂ ਦੀ ਹੱਦ ਵਿੱਚ ਰਹਿ ਕੇ ਜਿਹੜੀ ਇਹ ਗੱਲ ਕਹਿਣੀ ਚਾਹੀਦੀ ਹੈ, ਉਹ ਉਸ ਕਰਕੇ ਅਸੀਂ ਅੱਜ ਵਿਰੋਧ ਕਰ ਰਹੇ ਹਾਂ। ਔਰ ਉਹਨਾਂ ਦਾ ਪੁਤਲਾ ਜਿਹੜਾ ਇੱਥੇ ਕੋਟਕਪੂਰੇ ਵਿੱਚ ਸਾਰੇ ਸਾਡੇ ਪੱਤਰਕਾਰ ਭਾਈਚਾਰੇ ਦੀ ਅਗਵਾਈ ਵਿੱਚ ਉਹਨਾਂ ਵੱਲੋਂ ਸਾੜਿਆ ਜਾ ਰਿਹਾ ਹੈਗਾ, ਔਰ ਅਸੀਂ ਉਹਨਾਂ ਦੇ ਨਾਲ ਇਸ ਗੱਲ ਦੇ ਵਿੱਚ ਪੂਰੀ ਤਰ੍ਹਾਂ ਸੌ ਪਰਸੈਂਟ ਸਹਿਮਤ ਹਾਂ, ਕਿਉਂਕਿ ਜਿਹੜੀ ਹੁਣ ਸਰਕਾਰ ਨੇ ਐਡਾ ਕੁ ਲੈਵਲ ਗਿਰਾਤਾ ਹੈਗਾ, ਐਮਐਲਏ ਦਾ ਸਟੇਟਸ ਹੀ ਇੰਨਾ ਕੁ ਨੀਵਾਂ ਕਰਤਾ ਵੀ ਇਹਨੂੰ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੀਆਂ ਜਿਹੜੀਆਂ ਸਰਕਾਰਾਂ ਆਉਣ ਤਾਂ ਉਹਨਾਂ ਨੂੰ ਐਮਐਲਏ ਸਟੇਟਸ ਚੁੱਕਣ ਦੇ ਵਿੱਚ ਬੜਾ ਟਾਈਮ ਲੱਗ ਜਾਣਾ। ਇਹੋ ਜਿਹੇ ਹਾਲਾਤ ਜਿਹੜੇ ਆ ਹੋ ਗਏ ਆ। ਅਸੀਂ ਇਸ ਗੱਲ ਤੇ ਅਜੇ ਵੀ ਅਸੀਂ ਚਾਹੁੰਦੇ ਵੀ ਉਹ ਸਮਝ ਜਾਣ, ਸੁਧਰ ਜਾਣ ਤਾਂ ਚੰਗੀ ਗੱਲ ਹੈ, ਆਪਦੀ ਜ਼ੁਬਾਨ ਤੇ ਕੰਟਰੋਲ ਕਰ ਲੈਣ ਤਾਂ ਇੰਨਾ ਹੀ ਆ। ਕੁਝ ਬੰਦੇ ਚਲੋ ਉਹਨਾਂ ਚੋਂ ਜੇ ਕੁਝ ਮਾੜੇ ਵੀ ਆ ਤਾਂ ਜਿਹੜੇ ਚੰਗੇ ਬੰਦੇ ਉੱਠ ਕੇ ਹੀ ਇਸ ਗੱਲ ਦਾ ਵਿਰੋਧ ਕਰਨ ਵੀ ਜੋ ਸ਼ਬਦ ਕਹੇ ਉਹ ਮਾੜੇ ਆ, ਉਹਨਾਂ ਨੇ ਗਲਤ ਸ਼ਬਦ ਬੋਲੇ ਆ, ਇਹਨਾਂ ਨੂੰ ਇਹ ਸਮਝ ਜਾਣਾ ਚਾਹੀਦਾ। ਪਰ ਇਹ ਬਹੁਤ ਮਾੜਾ ਹੋਇਆ। ਅੱਜ ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹੋਏ ਉਹਨਾਂ ਦਾ ਪੁਤਲਾ ਸਾਡੇ ਸ਼ਹਿਰ ਕੋਟਕਪੂਰੇ ਵਿੱਚ ਸਾੜ ਰਹੇ ਹਾਂ, ਔਰ ਮੈਂ ਆਪਣੀ ਪਾਰਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਪੂਰੀ ਇਹਨਾਂ ਨੂੰ ਹਮਾਇਤ ਦੇ ਰਹੇ ਹਾਂ। ਅਸੀਂ ਪੱਤਰਕਾਰ ਭਾਈਚਾਰੇ ਦੇ ਨਾਲ ਹੈ, ਕਿਉਂਕਿ ਇਹ ਹਮੇਸ਼ਾ ਸੱਚ ਦੀ ਆਵਾਜ਼ ਨੂੰ ਉਠਾਉਂਦੇ ਆ। ਸੱਚੀ ਗੱਲ ਕਹਿਣੀ ਹੈ ਜਿਹੜੀ, ਉਹ ਇਹਨਾਂ ਦੀ ਡਿਊਟੀ ਹੈ, ਇਹਨਾਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ। ਔਰ ਇਹ ਪੱਤਰਕਾਰ ਭਾਈਚਾਰਾ ਹਮੇਸ਼ਾ ਜਿਹੜੀ ਸੱਚੀ ਗੱਲ ਦੀ ਆਵਾਜ਼ ਉਠਾਉਂਦਾ ਰਿਹਾ, ਖਾਸ ਤੌਰ ਤੇ ਸਾਡੇ ਸ਼ਹਿਰ ਦਾ ਪੱਤਰਕਾਰ ਭਾਈਚਾਰਾ ਜਿਹੜਾ, ਔਰ ਅਸੀਂ ਇਹਨਾਂ ਦਾ ਸਤਿਕਾਰ ਕਰਦੇ ਹਾਂ, ਮਾਣ ਕਰਦੇ ਹਾਂ। ਔਰ ਜਿਹੜੀ ਇਹ ਗੱਲ ਪੱਤਰਕਾਰ ਸਮੂਹ ਦੇ ਉੱਤੇ ਲਾਗੂ ਕਰਕੇ ਉਹਨਾਂ ਨੇ sandeep ladhuka ਦੇ ਰਾਹੀਂ ਕਹੀ ਹੈ, ਉਹ ਮੈਂ ਸਮਝਦਾ ਵੀ ਸਾਰੇ ਜਿਹੜੇ ਸਾਡੇ ਪ੍ਰੈਸ ਵਾਲਿਆਂ ਦਾ, ਉਹਨਾਂ ਸਾਰੇ ਪ੍ਰੈਸ ਵਾਲਿਆਂ ਦਾ ਹੀ ਉਹਨਾਂ ਨੇ ਅਪਮਾਨ ਕੀਤਾ। ਔਰ ਅਸੀਂ ਉਸ ਗੱਲ ਦਾ ਸਖਤ ਵਿਰੋਧ ਕਰਦੇ ਹੋਏ ਅੱਜ ਉਹਨਾਂ ਦਾ ਜਿਹੜਾ ਹਰਮੀਤ ਸਿੰਘ ਪਠਾਨਮਾਜਰਾ ਜੀ ਐਮਐਲਏ ਜਿਹੜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਦਾ ਵਿਰੋਧ ਕਰਦੇ ਹੋਏ ਉਹਨਾਂ ਦਾ ਪੁਤਲਾ ਸਾੜ ਰਹੇ ਆ, ਤਾਂ ਕਿ ਆਉਣ ਵਾਲੇ ਜਿਹੜੇ ਹੋਰ ਵੀ ਜਿਹੜੇ ਪੋਲੀਟੀਕਲ ਲੀਡਰ ਆ, ਜਿਹੜੇ ਸਿਆਸੀ ਆਗੂ ਆ, ਉਹਨਾਂ ਨੂੰ ਇਸ ਗੱਲ ਦੀ ਸਮਝ ਆ ਜੇ ਕਿ ਸ਼ਬਦਾਂ ਦੀ ਮਰਿਆਦਾ ਕੀ ਹੁੰਦੀ।
ਕੋਟਕਪੂਰਾ ਵਿਖੇ ਜੋ ਪਰਸੋਂ ਵਾਕਿਆ ਹੋਇਆ ਹੈ ਵਿਧਾਨ ਸਭਾ ਦੇ ਬਾਹਰ, ਹਰਮੀਤ ਸਿੰਘ ਪਠਾਨਮਾਜਰਾ MLA Sanaur ਵੱਲੋਂ ਪੱਤਰਕਾਰ ਭਾਈਚਾਰੇ ਨੂੰ, ਜੋ ਲਾਧੂਕਾ ਤੋਂ ਹੈ ਗੁਲਾਟੀ ਸਾਹਿਬ, A B C channel ਹੈ ਉਹਨਾਂ ਦਾ, ਉਹਨਾਂ ਨੂੰ ਕੋਈ ਅਪਸ਼ਬਦ ਬੋਲੇ ਗਏ। ਇਹ ਕਿਹਾ ਗਿਆ ਵੀ ਬਾਹਰ ਆ ਜਾ, ਤੈਨੂੰ ਬਾਹਰ ਦੇਖ ਲਾਂਗੇ। ਜੋ ਟੈਲੀਵਿਜ਼ਨ ਨੇ ਵਿਖਾਇਆ ਉਸ ਆਧਾਰ ਤੇ ਮੈਂ ਬੋਲ ਰਿਹਾ। ਸੋ ਅੱਜ ਸਾਡੀ ਟੋਟਲ ਕੋਟਕਪੂਰਾ ਦੀ ਪ੍ਰੈਸ, ਜੈਤੋ ਦੀ ਪ੍ਰੈਸ, ਫਰੀਦਕੋਟ ਦੀ ਪ੍ਰੈਸ, ਸੁਨੀਲ ਜਿੰਦਲ ਜੋ ਇਹਨਾਂ ਦੇ ਮੁੱਖ ਆਗੂ ਨੇ, ਚੇਅਰਮੈਨ ਨੇ, ਉਹਨਾਂ ਦੀ ਕਮਾਨ ਦੇ ਥੱਲੇ ਅੱਜ ਪੱਤਰਕਾਰ ਭਾਈਚਾਰੇ ਵੱਲੋਂ ਬਹੁਤ ਵੱਡਾ ਰੋਸ ਜ਼ਾਹਰ ਕਰਨ ਲਈ ਇਹਨਾਂ ਦਾ MLA Sanaur Pathanmajra ਸਾਹਿਬ ਦਾ ਇਸ ਵਿਸ਼ੇ ਤੇ ਪੁਤਲਾ ਫੂਕਣ ਲਈ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਔਰ ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਪੰਜਾਬੀਆਂ ਨੂੰ ਆਪਦੇ ਵਿਚਾਰਾਂ ਤੋਂ ਵੀ ਜਾਣੂ ਕਰਾਉਣਾ ਚਾਹੁੰਦਾ ਹੈ। ਇਹ ਜੋ ਲੋਕਤੰਤਰ ਹੈ ਹਿੰਦੁਸਤਾਨ ਦਾ, ਇਹਦੀ ਖੂਬਸੂਰਤੀ ਹੈ ਵੀ ਪ੍ਰੈਸ ਨੂੰ ਬੋਲਣ ਦੀ ਆਜ਼ਾਦੀ ਹੈ। ਆਮ ਦੇਸ਼ਾਂ ਵਿੱਚ ਇਹ ਨਹੀਂ ਹੈ। ਸਾਡੇ ਹਿੰਦੁਸਤਾਨ ਦੀ ਇਹ ਖੂਬਸੂਰਤੀ ਹੈ। ਔਰ ਜੇ ਇਹੀ ਪਾਰਟੀ ਜਿਹੜੀ ਹੁਕਮਰਾਨ ਧਿਰ ਹੈ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ, ਆਮ ਸਟੇਜਾਂ ਤੋਂ ਇਹ ਕਿਹਾ ਕਰਦੇ ਸਨ ਵੀ ਤੁਸੀਂ ਐਮਐਲਏ ਨੂੰ ਸਵਾਲ ਕਰੋ, ਐਮਪੀ ਸਾਹਿਬ ਨੂੰ ਸਵਾਲ ਕਰੋ। ਜੇ ਜਨਤਾ ਵਿੱਚ ਜਾਗਰੂਕਤਾ ਆਈ ਹੈ ਤਾਂ ਬਹੁਤ ਚੰਗੀ ਗੱਲ ਹੈ। ਜੇ ਇੱਕ ਪੱਤਰਕਾਰ ਨੇ ਉਹਨਾਂ ਨੂੰ ਕੋਈ ਸਵਾਲ ਕਰ ਲਿਆ ਤਾਂ ਕੀ ਗੁਨਾਹ ਕਰ ਲਿਆ? ਉਹ ਉਹਨਾਂ ਨੂੰ ਉਹਦਾ ਜਵਾਬ ਦੇ ਦਿੰਦੇ, ਜੇ ਨਹੀਂ ਉਚਿਤ ਸੀ ਤਾਂ ਨਾ ਦਿੰਦੇ, ਘੱਟੋ ਘੱਟ ਅਪਸ਼ਬਦ ਨਾ ਬੋਲਦੇ। ਇਹ ਅਪਸ਼ਬਦਾਂ ਦੇ ਸੰਬੰਧ ਵਿੱਚ ਸਮੂਹ ਪੰਜਾਬ ਦੇ ਅੰਦਰ ਪੱਤਰਕਾਰ ਭਾਈਚਾਰੇ ਵਿੱਚ ਬੜਾ ਵੱਡਾ ਰੋਸ ਪਾਇਆ ਜਾ ਰਿਹਾ ਹੈ। ਥਾਂ ਥਾਂ ਤੇ ਜ਼ਿਲ੍ਹਾ ਵਾਈਜ਼, ਵਿਧਾਨ ਸਭਾ ਵਾਈਜ਼, ਸ਼ਹਿਰ ਵਾਈਜ਼ ਰੋਸ ਧਰਨੇ ਕੀਤੇ ਜਾ ਰਹੇ ਹੈ। ਇਸੇ ਕੜੀ ਦੇ ਤਹਿਤ ਹੀ ਅੱਜ ਇਹ ਬੱਤੀਆਂ ਵਾਲੇ ਚੌਂਕ ਵਿਖੇ ਇਹ ਰੋਸ ਧਰਨਾ, ਇਹ ਪੁਤਲਾ ਜਿਹੜਾ ਹੈ ਇਹ ਫੂਕਿਆ ਜਾਣਾ ਹੈ। ਸਾਡੇ ਜੈਤੋ ਤੋਂ ਮਨਿੰਦਰਜੀਤ ਸਿੰਘ ਸਿੱਧੂ, ਜਿਨ੍ਹਾਂ ਨੇ ਪਿੱਛੇ ਜਿਹਾ ਕਵਰੇਜ ਕੀਤੀ ਸੀ, ਆਪਾਂ ਇਲਾਕੇ ਨੇ ਦੇਖਿਆ ਸੀ, ਨਿਡਰ ਦਲੇਰ ਐਸੇ ਇਨਸਾਨ ਵੀ ਸਾਡੇ ਪੱਤਰਕਾਰ ਭਾਈ ਵਿੱਚ ਭਾਈਚਾਰੇ ਵਿੱਚ ਮੌਜੂਦ ਨੇ, ਜਿਹੜੇ ਲੋਕਾਂ ਦੀ ਆਵਾਜ਼ ਬਣਦੇ ਨੇ ਔਰ ਪੱਤਰਕਾਰ ਭਾਈਚਾਰੇ ਨੂੰ ਨਿਰਪੱਖ ਹੋ ਕੇ ਆਪਦੀ ਡਿਊਟੀ ਕਰਨੀ ਵੀ ਚਾਹੀਦੀ ਹੈ। ਇਹ ਵਧਾਈ ਦੇ ਪਾਤਰ ਨੇ। ਮੈਂ ਸ਼ਹਿਰ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ, ਸ਼ਹਿਰ ਦਾ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਨੇਸ ਜੋ ਇਹ ਘਟਨਾਕ੍ਰਮ ਪਰਸੋਂ ਵਾਪਰਿਆ ਵਿਧਾਨ ਸਭਾ ਦੇ ਬਾਹਰ, ਉਹਦੀ ਪੁਰਜੋਰ ਨਿੰਦਾ ਕਰਦਾ ਹੈ। ਆਪਣੇ ਵੱਲੋਂ, ਆਪਣੀ ਕਾਂਗਰਸ ਪਾਰਟੀ ਵੱਲੋਂ ਨਿੰਦਾ ਕਰਦਾ ਹੈ ਅਤੇ ਨਾਲ ਨਾਲ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਹੈ, ਤੁਹਾਡੇ ਨਾਲ ਇਸ ਹੋਈ ਬੇਇਨਸਾਫੀ ਦੇ ਸੰਬੰਧ ਵਿੱਚ ਮੈਨੂੰ ਜਾਂ ਮੇਰੀ ਪਾਰਟੀ ਨੂੰ ਜਿੱਥੇ ਵੀ ਡਿਊਟੀ ਲਾਓਗੇ, ਅਸੀਂ ਤਨਦੇਹੀ ਨਾਲ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਇਹ ਤੁਹਾਨੂੰ ਮੈਂ ਵਿਸ਼ਵਾਸ ਦਿਵਾਉਣਾ ਹੈ। ਔਰ ਜਦ ਤੱਕ ਤੁਸੀਂ ਤਕੜੇ ਹੋ, ਜਦ ਤੱਕ ਇਹਦੇ ਵਿੱਚ ਐਮਐਲਏ ਸਾਹਿਬ ਵੱਲੋਂ, ਮਾਨਯੋਗ ਪਠਾਨਮਾਜਰਾ ਸਾਹਿਬ ਵੱਲੋਂ ਕੋਈ ਇਹਦੇ ਤੇ ਆਪਦਾ ਬਿਆਨ ਪ੍ਰਤੀਕਰਮ ਨਹੀਂ ਆ ਜਾਂਦਾ ਜਾਂ ਕਿਸੇ ਵੱਡੇ ਲੀਡਰ ਦਾ ਨਹੀਂ ਆ ਜਾਂਦਾ, ਤੁਹਾਨੂੰ ਆਪਦਾ ਸਿਰ ਤੋੜ ਯਤਨ ਜਿਹੜੇ ਹੈ ਉਹ ਕਰਨੇ ਚਾਹੀਦੇ ਨੇ।
ਜੋ ਪੱਤਰਕਾਰਾਂ ਤੇ ਬੋਲਣ ਤੇ ਜੋ ਚੰਦ- ਅਹ ਸਾਡੇ ਐਮਐਲਏ ਸਾਹਿਬ ਨੇ ਜੋ ਕਿਹਾ, ਉਹ ਇੱਕ ਬਹੁਤ ਹੀ ਨਿੰਦਣਯੋਗ ਘਟਨਾ ਹੈ। ਮੈਂ ਜੇ ਅੱਜ ਹਿੰਦੁਸਤਾਨ ਦਾ ਜੇ ਲੋਕਤੰਤਰ ਜਿਉਂਦਾ ਹੈ, ਤਾਂ ਮੈਂ ਸਮਝਦਾ ਹਾਂ ਕਿ ਉਹ ਪੱਤਰਕਾਰ ਭਾਈਚਾਰੇ ਦੀ ਵਜ੍ਹਾ ਨਾਲ ਹੀ ਜਿਉਂਦਾ ਹੈ ਔਰ ਮੈਂ ਇਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਹਾਂ, ਕਿਉਂਕਿ ਮੇਰੇ ਤੋਂ ਪਹਿਲਾਂ ਸਾਡੇ ਵੱਡੇ ਭਰਾ ਕੁਲਤਾਰ ਸਿੰਘ ਬਰਾੜ ਜੀ ਜੋ ਬਹੁਤ ਵਧੀਆ ਢੰਗ ਨਾਲ ਬੋਲ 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 ਗਏ ਆ, ਦੱਸ ਗਏ ਆ, ਸਾਰੀ ਸਥਿਤੀ ਕਲੀਅਰ ਕਰ ਗਏ ਆ। ਮੈਂ ਇਹਨਾਂ ਨਾਲ ਸਹਿਮਤ ਹਾਂ। ਸਾਡੇ ਪ੍ਰਧਾਨ, ਸਾਡੇ ਸ਼ਹਿਰ ਦੇ ਨਗਰ ਪਿਤਾ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਉਹ ਸੱਗੂ ਸਾਹਿਬ, ਉਹ ਵੀ ਇੱਕ ਬਹੁਤ ਵਧੀਆ ਢੰਗ ਨਾਲ ਬੋਲ ਗਏ ਆ। ਮੈਂ ਤਾਂ ਭਾਰਤੀ ਜਨਤਾ ਪਾਰਟੀ ਵੱਲੋਂ ਇਸ ਜੋ ਪੱਤਰਕਾਰਾਂ ਭਾਈਚਾਰੇ ਤੇ ਹਮਲਾ ਹੋਇਆ ਹੈ, ਮੈਂ ਇਹਦੀ ਬਹੁਤ ਹੀ ਸਖਤ ਸ਼ਬਦਾਂ ਦੀ ਨਿੰਦਾ ਕਰਦਾ ਔਰ ਜਿਨ੍ਹਾਂ ਨੇ ਇਹ ਘਟਨਾ ਕੀਤੀ ਹੈ, ਮੈਂ ਜਲਦੀ ਉਹਨਾਂ ਤੋਂ ਮਾਫੀ ਦੀ ਜਿਹੜੀ ਹੈ ਉਮੀਦ ਕਰਦਾ, ਪਰ ਇਹ ਨਹੀਂ ਹੋਣਾ, ਕਿਉਂਕਿ ਅਸੀਂ ਜਿਹੜਾ ਬਦਲਾਅ ਚਾਹੁੰਦੇ ਸੀ ਉਹ ਬਦਲਾਅ ਇਹਨਾਂ ਨੇ ਸਾਨੂੰ ਥੱਲੇ ਪਾਸੋਂ ਲੈ ਕੇ ਆਂਦਾ। ਬਦਲਾਅ ਤਾਂ ਆਇਆ, ਪਰ ਜੋ ਅਸੀਂ ਵੇਖਿਆ ਸੀ ਅੱਜ ਉਸ ਤੋਂ ਵੀ ਵੱਧ ਜਿਹੜੇ ਗੁੰਡਾਗਰਦੀ, ਜੋ ਜੋ ਜਿਹੜੀ ਗੁੰਡਾਗਰਦੀ ਨੂੰ ਨਿਖੇਧ ਕੇ, ਜਿਹੜੇ ਨਸ਼ਿਆਂ ਨੂੰ ਨਿਖੇਧ ਕੇ, ਜਿਹੜੇ ਝੂਠ ਬੋਲ ਕੇ ਇਹ ਸੱਤਾ ਦੇ ਵਿੱਚ ਆਏ ਸੀ, ਅੱਜ ਉਹ ਉਸ ਤੋਂ ਦੋ ਸੌ ਪਰਸੈਂਟ ਉੱਪਰ ਚਲੇ ਗਏ ਆ। ਇਸ ਸਰਕਾਰ ਤੋਂ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ। ਸੋ ਮੈਂ ਪੱਤਰਕਾਰ ਭਾਈਚਾਰੇ ਨੂੰ ਕਹਿਣਾ ਚਾਹੂੰਗਾ, ਬਾਈ ਤੁਸੀਂ ਤਗੜੇ ਰਹੋ, ਅਸੀਂ ਤੁਹਾਡੇ ਨਾਲ ਹੈ। ਜਿੱਥੇ ਤੁਹਾਨੂੰ ਸਾਡੀ ਲੋੜ ਹੈ ਸਾਨੂੰ ਬੁਲਾਓ, ਤੁਹਾਡੇ ਮੋਢੇ ਤੇ ਮੋਢਾ ਲਾ ਕੇ ਅਸੀਂ ਖੜੇ ਆ। ਇਦੋਂ ਜ਼ਿਆਦਾ ਮੈਂ ਵੱਡੇ ਭਰਾ ਮੇਰੇ ਬੋਲ ਚੁੱਕੇ ਆ, ਮੈਂ ਕੀ ਕਵਾਂ, ਤੇ ਮੈਂ ਸਖਤ ਸ਼ਬਦਾਂ ਜਿਹਦੀ ਫਿਰ ਨਿਖੇਧੀ ਕਰਦਾ।
ਜਿਵੇਂ ਪਹਿਲਾਂ ਦੱਸਿਆ ਕਿ ਪਰਸੋਂ ਪਰਸੋਂ ਦੀ ਇਹ ਘਟਨਾ ਹੈ, sandeep ladhuka ਜੋ ਕਿ A B C Punjab ਦਾ ਪੱਤਰਕਾਰ ਹੈ, ਪੰਜਾਬ ਦੇ ਵਿੱਚ ਜਿਵੇਂ ਪਤਾ ਹੀ ਹੈ ਕਿ ਜੇ ਪੰਜਾਬ ਲੈਵਲ ਦੀ ਗੱਲ ਕਰਨੀ ਹੋਵੇ ਤਾਂ ਪੰਜ ਚਾਰ ਚੈਨਲ ਬਚੇ ਆ ਜਿਹੜੇ ਪੰਜਾਬ ਲੈਵਲ ਤੇ ਪੰਜਾਬ ਦੀ ਗੱਲ ਕਰਦੇ ਆ। ਬਾਕੀ ਸਾਰਾ ਮੀਡੀਆ ਪੰਜਾਬ ਸਰਕਾਰ ਦੀ ਗੋਦੀ ਵਿੱਚ ਬੈਠਾ ਹੈ, ਪੰਜਾਬ ਸਰਕਾਰ ਦੀ ਬੋਲੀ ਬੋਲਦਾ ਹੈ, ਪੰਜਾਬ ਸਰਕਾਰ ਦੀਆਂ ਗੱਲਾਂ ਕਰਦਾ ਤੇ ਪੰਜਾਬ ਸਰਕਾਰ ਨੂੰ ਹੀ ਦਿਖਾਉਂਦਾ ਹੈ। ਪਰ ਅਸਲ ਮੀਡੀਆ ਦਾ ਫਰਜ਼ ਇਹ ਹੁੰਦਾ ਹੈ ਕਿ ਉਹ ਲੋਕਾਂ ਦੀ ਗੱਲ ਕਰੇ। ਜੇ ਸਰਕਾਰ ਚੰਗਾ ਕੰਮ ਕਰਦੀ ਹੈ ਤਾਂ ਲੋਕਾਂ ਤੱਕ ਲੈ ਕੇ ਆਵੇ, ਜੇ ਲੋਕਾਂ ਦੀਆਂ ਸਮੱਸਿਆਵਾਂ ਤਾਂ ਉਹਨੂੰ ਸਰਕਾਰ ਤੱਕ ਲੈ ਕੇ ਜਾਵੇ। ਪਰ ਸਰਕਾਰ ਇੱਥੇ ਇਹ ਚਾਹੁੰਦੀ ਹੈ ਕਿ ਮੀਡੀਆ ਇੱਕ ਪਾਸੜ ਹੋ ਜੇ। ਜੇ ਸਰਕਾਰ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਨੌਕਰੀਆਂ ਮਿਲ ਗਈਆਂ ਤਾਂ ਉਹ ਕਹਦੇ ਕਿ ਮਿਲ ਗਈਆਂ, ਜੇ ਕਹਦੇ ਕਿ ਨਸ਼ੇ ਬੰਦ ਹੋ ਗਏ ਤਾਂ ਉਹ ਹੋ ਗਏ, ਜੇ ਕਹਿ ਦੇਣ ਕਿ ਸਾਰੇ ਪਾਸੇ ਜਿਹੜੀ ਹੈ ਅਮਨ ਕਾਨੂੰਨ ਦੀ ਸਥਿਤੀ ਸਹੀ ਹੈ ਤਾਂ ਉਹ ਹੋ ਗਈ। ਪਰ ਮੀਡੀਆ ਦਾ ਅਸਲ ਫਰਜ਼ ਇਹ ਨਹੀਂ ਹੁੰਦਾ, ਉਹਨੇ ਦਿਖਾਉਣਾ ਹੁੰਦਾ ਕਿ ਪੰਜਾਬ 'ਚ ਗੈਂਗਸਟਰਵਾਦ ਕਿਵੇਂ ਵੱਧ ਰਿਹਾ, ਨਸ਼ਿਆਂ ਨਾਲ ਹਰ ਰੋਜ਼ ਨੌਜਵਾਨ ਕਿਵੇਂ ਮਰ ਰਹੇ ਆ। ਤਾਂ ਇਹ ਸਾਰੀਆਂ ਚੀਜ਼ਾਂ ਦਿਖਾਉਣ ਕਰਕੇ ਪੰਜਾਬ ਦੇ ਜਿਹੜੀ ਸਰਕਾਰ ਹੈ ਉਹਦਾ ਲਗਾਤਾਰ ਕਿਤੇ ਚੈਨਲ ਬੰਦ ਕਰ ਦਿੱਤੇ, ਕਦੇ ਮੀਡੀਆ ਦੇ ਉੱਤੇ ਹਮਲੇ ਕਰ ਦਿੱਤੇ, ਕਦੇ ਕਿਸੇ ਦਾ ਪੇਜ ਰੁਕਵਾ ਦਿੱਤਾ। ਤਾਂ ਇਹ ਚੱਲ ਰਿਹਾ। ਜਿਹੜਾ ਤਾਂ ਸਰਕਾਰ ਦੀ ਗੋਦੀ 'ਚ ਬਹਿ ਗਿਆ ਉਹ ਤਾਂ ਸਰਕਾਰ ਉਹਨੂੰ ਤਾਂ ਕਹਿ ਦਿੰਦੀ ਹੈ ਕਿ ਗੱਫੇ ਚੱਕੋ, ਐਡਾਂ ਚੱਕੋ, ਮਸ਼ਹੂਰੀਆਂ ਚੱਕੋ। ਪਰ ਜਿਹੜਾ ਸਰਕਾਰ ਨੂੰ ਸਵਾਲ ਕਰਦਾ ਉਹਨੂੰ ਸਰਕਾਰ ਪੇਜ ਬੰਦ ਕਰਕੇ, ਉਹਦਾ ਆਰਥਿਕ ਨੁਕਸਾਨ ਕਰਕੇ, ਉੱਤੇ ਪਰਚੇ ਪਾ ਕੇ, ਜਾਂ ਫਿਰ ਜਿਵੇਂ ਸੰਦੀਪ ਲਾਧੂਕਾ ਨੂੰ ਧਮਕੀ ਦਿੱਤੀ ਹੈ। ਸੰਦੀਪ ਲਾਧੂਕਾ ਨੂੰ ਜਿਹੜੀ ਧਮਕੀ ਦਿੱਤੀ ਆ, ਮੈਂ ਥੋੜੀ ਜਿਹੀ ਸੰਖੇਪ 'ਚ ਦੱਸਣਾ ਚਾਹੂੰਗਾ ਕਿ ਸੰਦੀਪ ਲਾਧੂਕਾ ਨੇ ਇੱਕ ਰਿਪੋਰਟ ਕੀਤੀ ਸੀ ਸ਼ਾਮ ਨੂੰ ਆਪਣੇ ਚੈਨਲ ਤੇ ਕਿ ਵਿਧਾਨ ਸਭਾ ਦੇ ਵਿੱਚ aam aadmi party ਦੇ ਦੋ ਐਮਐਲਏ, ਇੱਕ ਦਿਨੇਸ਼ ਚੱਡਾ ਜੋ ਰੋਪੜ ਤੋਂ ਨੇ ਤੇ ਦੂਜੇ ਹਰਮੀਤ ਸਿੰਘ ਪਠਾਨਮਾਜਰਾ ਜੋ ਸਨੌਰ ਤੋਂ ਨੇ, ਇਹ ਦੋਨੇ ਆਪਸ ਦੇ ਵਿੱਚ ਲੜੇ ਆ। ਹੁਣ ਲੜਨ ਦਾ ਕਾਰਨ ਕੀ ਹੈ, ਉਹ ਗੱਲਾਂ ਬਹੁਤ ਅੱਗੇ ਹੈ, ਉਹ ਤੁਹਾਨੂੰ ਬਾਅਦ ਚ ਦੱਸਾਂਗੇ। ਇਹ ਦੋਨੇ ਆਪਸ ਚ ਲੜੇ ਆ, ਇੱਥੋਂ ਤੱਕ ਕਿ ਗੱਲ ਮੁੱਖ ਮੰਤਰੀ ਸਾਹਿਬ ਤੱਕ ਵੀ ਪਹੁੰਚ ਗਈ ਤੇ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਝਾੜ ਵੀ ਪਾਈ ਹੈ। ਹੁਣ ਜੇ ਖਬਰ ਝੂਠੀ ਸੀ, ਪੱਤਰਕਾਰ ਨੇ ਨਿਰਾਧਾਰ ਚਲਾਈ ਸੀ, ਤਾਂ ਮਾਨਯੋਗ ਕੋਰਟ ਦਾ ਦਰਵਾਜ਼ਾ ਹਰ ਕੋਈ ਖੜਕਾ ਸਕਦਾ ਹੈ, ਪੱਤਰਕਾਰ ਦੇ ਉੱਤੇ ਮਾਨਹਾਨੀ ਦਾ ਕੇਸ ਕੀਤਾ ਜਾ ਸਕਦਾ ਹੈ। ਪਰ ਜਿਹੜਾ ਇਹ ਢੰਗ ਹੈ ਕਿ ਤੈਨੂੰ ਬਾਹਰ ਦੇਖੂੰਗਾ, ਸੰਦੀਪ ਲਾਧੂਕਾ ਦਾ ਤਾਂ ਇੱਥੋਂ ਤੱਕ ਕਹਿਣਾ, ਕਿਉਂਕਿ ਬਹੁਤੀਆਂ ਗੱਲਾਂ ਔਨ ਰਿਕਾਰਡ ਨਹੀਂ ਹੈ, ਬਹੁਤੀਆਂ ਗੱਲਾਂ ਆਫ ਰਿਕਾਰਡ ਹੈ, ਕਿਉਂਕਿ ਕੈਮਰਾ ਸਿਰਫ ਬਾਰਾਂ ਸਕਿੰਟ ਲਈ ਚੱਲਿਆਗਾ। ਸੰਦੀਪ ਲਾਧੂਕਾ ਦੇ ਮਾਮਲੇ 'ਚ ਹਾਈ ਕੋਰਟ ਵੀ ਗਿਆ, ਉਹਨੇ ਕਿਹਾ ਕਿ ਇਸ ਵਿਧਾਨ ਸਭਾ ਦੀ ਦੋ ਦਿਨ ਦੀ ਸੀਸੀਟੀਵੀ ਰਿਕਾਰਡਿੰਗ ਰੱਖੀ ਜਾਵੇ ਤਾਂ ਕਿ ਡਿਲੀਟ ਨਾ ਕੀਤੀ ਜਾਵੇ। ਇੱਥੋਂ ਤੱਕ ਐਮਐਲਏ ਸਾਹਿਬ ਨੇ ਕਿਹਾ ਕਿ ਤੈਨੂੰ ਜਾਨੋਂ ਮਾਰੂੰਗਾ, ਉਹਦੇ ਜਿਹੜਾ ਨਾਲ ਕੈਮਰਾਮੈਨ ਸੀ ਉਹਨੂੰ ਕਿਹਾ ਕਿ ਤੇਰੇ ਜੁੱਤੀਆਂ ਪੈਣਗੀਆਂ। ਹੁਣ ਇੱਥੋਂ ਕੀ ਉਮੀਦ ਲਗਾਈ ਜਾ ਸਕਦੀ ਹੈ ਕਿ ਜਿਹੜੇ ਅਸੀਂ ਵਿਧਾਇਕ ਚੁਣ ਕੇ ਵਿਧਾਨ ਸਭਾ 'ਚ ਭੇਜਦੇ ਹਾਂ, ਜਿਹਨੇ ਸਾਡਾ ਅਗਵਾਈ ਕਰਨੀ ਹੁੰਦੀ ਹੈ ਸਵਾ ਲੱਖ ਡੇਢ ਲੱਖ ਬੰਦੇ ਦੀ, ਕੀ ਉਹਦੀ ਭਾਸ਼ਾ ਜੁੱਤੀਆਂ ਮਾਰਨ ਵਾਲੀ, ਗੁੰਡਾਗਰਦੀ ਵਾਲੀ ਹੋਊਗੀ? ਇਹੀ ਸਰਕਾਰ, ਇਹੀ ਵਿਧਾਇਕ ਕਿਤੇ ਨਾ ਕਿਤੇ ਕਹਿੰਦੇ ਰਹੇ ਕਿ ਪਿਛਲੇ ਸਮੇਂ 'ਚ ਕਾਂਗਰਸ ਨੇ, ਉਦੋਂ ਪਹਿਲਾਂ ਅਕਾਲੀ ਦਲ ਨੇ ਗੁੰਡਾਗਰਦੀ ਕੀਤੀ ਹੈ। ਜੇ ਉਹਨਾਂ ਦੀ ਗੁੰਡਾਗਰਦੀ ਨੂੰ ਲੈ ਕੇ ਭਗਵੰਤ ਸਿੰਘ ਮਾਨ ਵੀ ਲਗਾਤਾਰ ਗੱਲ ਕਰਦੇ ਰਹੇ ਨੇ, ਅੱਜ ਜਿੱਥੇ ਅਸੀਂ ਸ਼ਹਿਰ 'ਚ ਖੜੇ ਹਾਂ ਸਪੀਕਰ ਸਾਹਿਬ ਵੀ ਲਗਾਤਾਰ ਗੱਲ ਕਰਦੇ ਰਹੇ ਨੇ, ਪਰ ਕੀ ਹੁਣ ਉਹ ਗੁੰਡਾਗਰਦੀ ਬਦਲ ਕੇ ਤੁਹਾਡੇ ਕੋਲੇ ਆ ਗਈ ਹੈ? ਕੀ ਤੁਸੀਂ ਵੀ ਉਸੇ ਤਰੀਕੇ ਨਾਲ ਚੱਲੋਗੇ? ਕੀ ਤੁਸੀਂ ਜਿਹੜੀਆਂ ਭਾਸ਼ਾਵਾਂ ਤੁਹਾਡੀਆਂ, ਜਿਸ ਤਰੀਕੇ ਨਾਲ ਤੁਹਾਡੀ ਬੋਲਬਾਣੀ ਹੈ, ਕੀ ਤੁਸੀਂ ਵੀ ਇਹ ਰੱਖੋਗੇ?
ਅਸੀਂ ਜਿਸ ਜਗ੍ਹਾ ਤੇ ਖੜੇ ਹਾਂ, ਜਗ੍ਹਾ ਹੈਗੀ ਹੈ ਸਪੀਕਰ ਸਾਹਿਬ ਦੀ। ਅਸੀਂ ਸਪੀਕਰ ਸਾਹਿਬ ਨੂੰ ਇੱਥੋਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਜਾਂ ਤਾਂ ਇਹ ਵਿਧਾਇਕਾਂ ਨੂੰ ਬੋਲਚਾਲ ਸਿਖਾਓ, ਢੰਗ ਸਿਖਾਓ, ਵਿਚਰਨ ਦੀ ਗੱਲ ਸਿਖਾਓ, ਨਹੀਂ ਫਿਰ ਇਹੋ ਜਿਹੇ ਵਿਧਾਇਕਾਂ ਤੋਂ ਕਰਵਾਉਣਾ ਵੀ ਕੀ ਹੈ? ਜਿਮਨੀ ਚੋਣਾਂ ਹੋ ਜਾਣਗੀਆਂ, ਕੋਈ ਹੋਰ ਆ ਜਾਊਗਾ। ਪਰ ਜੇਕਰ ਮੈਂ ਤੁਹਾਨੂੰ ਇਹ ਦੱਸ ਦਿਆਂ ਕਿ aam aadmi party ਦੇ ਸੱਠ ਦੇ ਕਰੀਬ ਵਿਧਾਇਕਾਂ ਨੂੰ ਬੋਲਣ ਦਾ ਢੰਗ ਨਹੀਂ ਪਤਾ। ਨਵੀਂ ਨਵੀਂ ਸੱਤਾ ਆਈ ਹੈ ਤਾਂ ਸੱਤਾ ਦੇ ਨਸ਼ੇ ਦੇ ਵਿੱਚ ਚੂਰ ਹੋ ਕੇ ਉਹ ਆਮ ਲੋਕਾਂ ਨੂੰ ਕੁਝ ਸਮਝਦੇ ਨਹੀਂ ਹੈ। ਸੋ ਉਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਇਸੇ ਹੀ ਵਿਧਾਨ ਸਭਾ ਦੇ ਵਿੱਚ ਐਦੋਂ ਪਹਿਲਾਂ ਅਨੇਕਾਂ ਐਮਐਲਏ ਹੋ ਗਏ ਜਿਨ੍ਹਾਂ ਨੂੰ ਦੁਬਾਰਾ ਵਿਧਾਨ ਸਭਾ ਨਸੀਬ ਹੀ ਨਹੀਂ ਹੋਈ। ਅੱਜ ਉਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ, ਅੱਜ ਉਹਨਾਂ ਦੇ ਘਰੇ ਨਹੀਂ ਕੋਈ ਜਾਂਦਾ, ਅੱਜ ਉਹਨਾਂ ਦੇ ਕੋਈ ਬਾਰ ਮੂਰ ਦੀ ਨਹੀਂ ਲੰਘਦਾ। ਸੋ ਇਹ ਨਾ ਹੋਵੇ ਕਿ ਤੁਸੀਂ ਇਸ ਵਾਰ ਤਾਂ ਚਲੋ ਆ ਗਏ ਹੋ ਤੇ ਜੇ ਤੁਹਾਡੇ ਆਹ ਲੱਛਣ ਰਹੇ ਤੇ ਅਗਲੀ ਵਾਰ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨ ਨੂੰ ਵੀ ਤਰਸੋ। ਸੋ ਮੀਡੀਆ ਦੇ ਉੱਤੇ ਜਿਹੜਾ ਹਮਲਾ ਹੋਇਆ, ਉਹਦੀ ਪੁਰਜੋਰ ਨਿੰਦਾ ਹੈ। ਪੱਤਰਕਾਰ ਦਾ ਫਰਜ਼ ਹੁੰਦਾ ਖਬਰ ਦਿਖਾਉਣਾ, ਚਾਹੇ ਕੋਟਕਪੂਰਾ ਦੇ ਵਿੱਚ ਪੱਤਰਕਾਰ ਕੰਮ ਕਰ ਰਿਹਾ ਹੈ, ਇੱਥੋਂ ਦਾ ਕੋਈ ਐਸਐਚਓ, ਕੋਈ ਲੋਕਲ ਐਮਐਲਏ ਕਵੇ ਕਿ ਆਹ ਦਿਖਾ, ਆਹ ਨਾ ਦਿਖਾ, ਇਹ ਉਹਦੇ ਮਰਜ਼ੀ ਨਾਲ ਨਹੀਂ ਚੱਲਿਆ ਜਾਣਾ। ਜੇ ਨਿਰਪੱਖ ਕਿਹਾ ਗਿਆ ਤਾਂ ਨਿਰਪੱਖਤਾ ਦੇ ਹਿਸਾਬ ਨਾਲ ਚੱਲਿਆ ਜਾਊਗਾ। ਜਿੱਥੇ ਕੋਈ ਗਲਤ ਹੋਊਗਾ ਉਹ ਗਲਤ ਕਿਹਾ ਜਾਊਗਾ, ਜਿੱਥੇ ਸਹੀ ਹੋਊਗਾ ਉਹ ਸਹੀ ਕਿਹਾ ਜਾਊਗਾ। ਪਰ ਜੇ ਤੋਤਾ ਬਣਾ ਕੇ ਬੁਲਵਾਉਣਾ ਤਾਂ ਇਸੇ ਤਰੀਕੇ ਨਾਲ ਅਸੀਂ ਕੇਂਦਰ ਸਰਕਾਰ ਤੇ, ਮਾਨ ਸਾਹਿਬ ਕਹਿੰਦੇ ਨੇ ਕਿ ਉੱਥੇ ਸਾਰਾ ਕੇਂਦਰ ਸਰਕਾਰ ਨੇ ਜਿਹੜਾ ਮੀਡੀਆ ਉਹ ਗੋਦੀ ਮੀਡੀਆ ਬਣਾ ਕੇ ਰੱਖਿਆ ਹੈ, ਤੇ ਕੀ ਪੰਜਾਬ ਦੇ ਵਿੱਚ ਵੀ ਫਿਰ ਇਹ ਗੋਦੀ ਮੀਡੀਆ? ਕੀ ਪੰਜਾਬ ਦੇ ਵਿੱਚ ਵੀ ਉਹੀ ਚਾਹੁੰਦੇ ਹੋ ਕਿ ਜੋ ਤੁਸੀਂ ਲਿਖਦੇ ਹੋ, ਜੋ ਤੁਸੀਂ ਕਰਦੇ ਹੋ ਬੋਲੀਏ? ਸੋ ਇਹ ਨਹੀਂ ਚੱਲਣਾ। ਹਰਮੀਤ ਸਿੰਘ ਪਠਾਨਮਾਜਰਾ ਤੇ ਮਾਨਯੋਗ ਮੁੱਖ ਮੰਤਰੀ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਤੇ ਨਾਲ ਹੀ ਅਸੀਂ ਜਿਹੜਾ ਹਰਮੀਤ ਸਿੰਘ ਪਠਾਨਮਾਜਰਾ ਨੂੰ ਬਿਨਾਂ ਸ਼ਰਤ ਇਸ ਪੱਤਰਕਾਰ ਤੋਂ ਮਾਫੀ ਮੰਗਣੀ ਚਾਹੀਦੀ ਹੈ ਤੇ ਨਹੀਂ ਇਹ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇ।
ਅੱਜ MLA ਹਰਮੀਤ ਪਠਾਨਮਾਜਰਾ ਵੱਲੋਂ ਜੋ ਪੱਤਰਕਾਰਾਂ ਨੂੰ ਗਲਤ ਸ਼ਬਦਾਵਲੀ ਬੋਲੀ ਗਈ ਸੀ, ਉਸ ਨੂੰ ਲੈ ਕੇ ਅੱਜ ਸ਼ਹੀਦ ਊਧਮ ਸਿੰਘ ਪ੍ਰੈਸ ਕਲੱਬ ਜ਼ਿਲ੍ਹਾ ਫਰੀਦਕੋਟ ਦੇ ਜ਼ਿਲ੍ਹੇ ਦੇ ਪੱਤਰਕਾਰ ਅੱਜ ਇਕੱਠੇ ਹੋਏ ਸੀ। ਤਾਂ ਇਸ ਤਰ੍ਹਾਂ ਦੀ ਸ਼ਬਦਾਵਲੀ ਜਿਹੜਾ ਇੱਕ ਪੱਤਰਕਾਰ ਵਾਸਤੇ ਬੋਲਣਾ ਜਾਂ ਧਮਕੀ ਦੇਣੀ, ਇਹ ਬਿਲਕੁਲ ਨਿੰਦਣਯੋਗ ਹੈ, ਇਹ ਨਹੀਂ ਝੱਲੀ ਜਾਊਗੀ। ਜਦੋਂ ਇਸ ਸਰਕਾਰ ਜਿਹੜੀ ਹੈਗੀ ਇਹਦੇ ਖਿਲਾਫ ਕੋਈ ਬੋਲਦਾ ਤਾਂ ਉਹਦੇ ਪੇਜ ਬੰਦ ਕੀਤੇ ਜਾਂਦੇ ਆ, ਉੱਤੇ ਪਰਚੇ ਦਰਜ ਕਰਾਏ ਜਾਂਦੇ ਆ ਤੇ ਹੁਣ ਮਾਰਨ ਦੀ ਧਮਕੀ ਦਿੱਤੀ ਜਾਂਦੀ ਹੈ। ਤਾਂ ਇਸ ਨੂੰ ਲੈ ਕੇ ਅੱਜ ਜਿਹੜਾ ਹੈਗਾ ਸਾਰੇ ਜਿਹੜੇ ਪੱਤਰਕਾਰ ਇਕੱਠੇ ਹੋਏ ਸੀ ਜ਼ਿਲ੍ਹੇ ਦੇ, ਤਾਂ ਜਿਹਦੇ ਵਿੱਚ ਸਾਡੇ ਮਾਣਯੋਗ ਅਕਾਲੀ ਦਲ ਦੇ kultar singh sandhwan, ਉਸ ਤੋਂ ਸਾਡੇ ਨਾਲ ਭੁਪਿੰਦਰ ਸਿੰਘ ਸੱਗੂ ਜੋ ਨਗਰ ਕੌਂਸਲ ਦੇ ਪ੍ਰਧਾਨ ਨੇ, ਔਰ ਸਾਡੇ ਦੇ ਜੈਤੋ ਦੇ ਜਿਹੜੇ ਪੱਤਰਕਾਰ ਨੇ ਮਨਜਿੰਦਰ ਜੀ ਜੋ ਸਾਡੇ ਕਲੱਬ ਦੇ ਵਾਈਸ ਪ੍ਰਧਾਨ ਹੈ, ਔਰ ਚੇਅਰਮੈਨ ਸਾਹਿਬ ਵੀ ਹੈ, ਸਾਰੀ ਕਲੱਬ ਜਿਹੜੀ ਹੈਗੀ ਹੈ ਉਹ ਇਕੱਠੀ ਜ਼ਰੂਰ ਹੋਈ ਹੈ। ਤਾਂ ਕਿਤੇ ਨਾ ਕਿਤੇ ਜਿਹੜਾ ਹੈਗਾ ਇਸ ਧਮਕੀ ਨੂੰ ਜਿਹੜਾ ਹੈਗਾ ਉਹ ਇਸ ਤਰ੍ਹਾਂ ਦੀਆਂ ਧਮਕੀਆਂ ਜਿਹੜੀਆਂ ਠੀਕ ਨਹੀਂ ਰਹਿਣੀਆਂ ਹੈਗੀਆਂ। ਇਸ ਤਰ੍ਹਾਂ ਤੁਹਾਡੇ ਕੋਲ ਪੱਤਰਕਾਰ ਜਿਹੜੇ ਹੈਗੇ ਨਹੀਂ ਡਰਨਗੇ। ਔਰ ਪੱਤਰਕਾਰਾਂ ਦੇ ਵਿੱਚ ਥੋੜੀ ਜਿਹੀ ਇੱਕ ਕਮੀ ਹੈ ਕਿ ਸਾਡ ਉਹ ਇਕੱਠੇ ਨਹੀਂ ਹੁੰਦੇ। ਜੇਕਰ ਤੁਸੀਂ ਇਕੱਠੇ ਰਹੋ ਤਾਂ ਕੋਈ ਵੀ ਤੁਹਾਨੂੰ ਸਹੀ ਲਿਖਣ ਤੇ ਰੋਕ ਨਹੀਂ ਸਕਦਾ।